ਵੱਛੀ ਆਪ ਆਲ ਸਟਾਰ ਦੀ ਹੈਗੀ ਹੈ, world-wide ਸਾਇਰ ਦੀ, ਉਹਦੀ ਮਾਂ।
ਆ ਗਿਆ ਹੁਣ ਸਾਡੇ ਘਰ ਵਿੱਚ।
ਸਾਰੇ ਨੇ ਗਾਈ ਨਹੀਂ ਸੀ ਲੈਤੀ, ਅਸੀਂ ਕੱਲੀ ਵੱਛੀ ਲੈਤੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਫੇਰ ਤੋਂ ਸਵਾਗਤ ਹੈ ਸਾਡੇ ਨਵੇਂ vlog ਦੇ ਵਿੱਚ। ਤੇ vlog ਹੁਣ ਥੋੜਾ ਲੇਟ ਹੋ ਗਿਆ ਕਿਉਂਕਿ ਸਾਡੀਆਂ ਵੀਡੀਓਜ਼ ਆ ਰਹੀਆਂ ਸੀਗੀਆਂ। ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਸਹੀ ਹੋਵੋਗੇ। ਅੱਜ ਅਸੀਂ ਆਪਣੇ vlog ਦੇ ਵਿੱਚ ਦਿਖਾਵਾਂਗੇ ਅਸੀਂ ਜੋ ਆਪਣੇ ਘਰੇ ਹੀ ਅਸੀਂ ਨਿੱਕਾ ਜਿਹਾ ਫਾਰਮ ਪਾਇਆ ਵੱਛੀਆਂ ਦਾ। ਤੁਹਾਨੂੰ ਦਿਖਾਉਂਦੇ। ਸਾਡੇ ਨਿੱਕੇ ਨਿੱਕੇ ਬੱਚੇ ਵੀ ਖੜੇ ਨੇ ਫਾਰਮ ਦੇ ਵਿੱਚ ਜੀ ਇਹ, ਕਿਉਂਕਿ ਬੱਚਿਆਂ ਨੂੰ ਖੁਸ਼ੀ ਹੁੰਦੀ ਹੈ ਵੀ ਦੇਖੋ ਕੀ ਬਣ ਰਿਹਾ। ਇਹ ਅਸੀਂ ਜੋ ਘਰੇ ਪੁਰਾਣਾ ਮਟੀਰੀਅਲ ਪਿਆ ਸੀ, ਲਾਈਕ ਆਹ ਤੁਸੀਂ ਦੇਖ ਸਕਦੇ ਹੋ ਵੀ ਪੁਰਾਣੀਆਂ ਮੋਟਰ ਦੀਆਂ ਡਰਾਈਵਰੀਆਂ, ਇਹਨਾਂ ਤੋਂ ਮ- ਅਸੀਂ ਫਾਰਮ ਤਿਆਰ ਕੀਤਾ ਗਾ ਛੋਟਾ ਜਿਹਾ। ਬਾਅਦ ਚੋਂ ਅਸੀਂ ਵੱਡਾ ਅ, ਆਪਣੇ ਵੱਡੇ ਫਾਰਮ 'ਚ ਸ਼ਿਫਟ ਕਰਾਂਗੇ ਇਹਨੇ ਸਾਰਿਆਂ ਨੂੰ। ਤੇ ਕਰੀਮ ਨਹੀਂ ਹੈਗਾ, ਇਹ ਗ੍ਰੀਨ ਹੈ।
ਕਰੀਮ ਰੰਗ ਮਾਰਦਾ। ਗ੍ਰੀਨ ਥੋੜੀ।
ਇਹ ਦੇਖੋ, ਇੱਥੋਂ ਐਂਟਰੀ ਹੁੰਦੀ ਹੈ। ਇੱਧਰ ਜਿਹੜਾ ਸੈਕਸ਼ਨ ਹੈ ਇਹ ਛੋਟੀਆਂ ਵੱਛੀਆਂ ਵਾਲਾ ਹੈ ਤੇ ਆਹ ਦੁੱਧ ਦੁੱਧ ਪੀਂਦੀਆਂ, ਤੇ ਆਹ ਵੱਡੀਆਂ ਵੱਛੀਆਂ ਵਾਲਾ। ਇੱਥੇ ਇਹ ਪੰਜ ਛੇ ਵੱਛੀਆਂ ਵਾਲੀ ਫਾਰਮ ਹੈ ਸਾਰਾ। ਆਹ ਦੇਖੋ, ਇਹ ਰੱਖਣ ਲਈ ਆਪਾਂ ਬਣਾਇਆ ਹੈਗਾ।
ਲੈ ਓਏ।
ਆ ਦਿਖਾਓ ਮਾੜਾ ਜਿਹਾ।
ਹਲੇ ਚੱਲੀ ਜਾਂਦਾ ਜੀ ਕੰਮ।
ਬੱਬਰ ਮਾੜਾ ਸਾਈਡ ਤੇ ਮਾੜਾ ਜਿਹਾ ਹੋਇਓ। ਇਹ ਬਾਲਟੀਆਂ ਤੇ ਫੀਡ ਵਾਲਾ
ਇਹ ਇਹ ਆ ਵੀ ਅਸੀਂ ਬਣਾ ਰਹੇ ਹਾਂ ਉੱਪਰ, ਹਲੇ ਢੱਕਣ ਢੁੱਕਣ ਲਾਉਣੇ ਨੇ ਪੈਪਾਂ ਦੇ, ਵੀ ਕੋਈ ਕੋਈ ਚੀਜ਼ ਨਾ ਵੜ ਜੇ।
ਅੱਛਾ, ਫੀਡ ਵਾਲਾ ਬਾਕਸ ਟੰਗਣ ਲਈ ਹੈ। ਅੱਛਾ ਜੀ। ਤੇ ਅੱਗੇ ਇਹ ਦੱਸਦਾ ਤੁਹਾਨੂੰ ਬੈਲਟ ਸੈੱਟ ਵਗੈਰਾ ਸਾਰਾ ਕੁਝ ਸਾਡਾ ਘਰ ਦਾ ਹੈਗਾ। ਅਸੀਂ ਮਿਸਤਰੀ ਵੀ ਕਰਦੇ ਹਾਂ। ਆ ਸਾਡੇ ਬਾਈ ਜੀ ਨੇ, ਇਹ ਵੱਡੇ ਬਾਈ ਜੀ ਇਹੀ ਕਰਦੇ ਨੇ ਸਾਰਾ ਕੁਝ, ਤੇ ਉਹ ਸਾਡੇ ਚਾਚਾ ਜੀ ਨੇ। ਅਸੀਂ ਸਾਡੀ ਭੁੰਡੀ ਆ ਚੁੱਕੀ ਹੈ ਜੀ, ਛੋਟਾ ਹਾਥੀ, ਤੇ ਬੰਦੇ ਮੂਹਰੇ ਬੈਠ ਚੁੱਕੇ ਨੇ। ਤੇ ਲੀਲੀ ਪਿੱਛੇ ਬੈਠਾਂਗੇ ਆਪਾਂ, ਹੈਂ ਮੂਹਰੇ ਜਗ੍ਹਾ ਨਹੀਂ, ਦਾਸ ਹੋਰੀ ਇੱਥੇ ਬੈਠਣਗੇ। ਤੇ ਹੁਣ ਇਹ ਤੋਂ ਬਾਅਦ ਜਾਵਾਂਗੇ ਅਸੀਂ ਰੋਡੇ ਪਿੰਡ। ਬਾਏ ਬਾਏ। ਠੀਕ, ਚੰਗਾ ਬਾਈ ਗੋਗੇ, ਬਾਏ। ਚਲੋ ਅਸੀਂ ਪਹੁੰਚ ਚੁੱਕੇ ਹਾਂ ਬਾਈਆਂ ਦੇ ਘਰੇ। ਆ ਦੇਖ ਸਕਦੇ ਹੋ ਤੁਸੀਂ ਇਸ ਇਹਨਾਂ ਦੇ ਫਾਰਮ ਦੇ ਫਾਰਮ ਦਾ ਨਾਂ ਕੀ ਹੈ?
ਰੋਡੇ Diary farm.
ਰੋਡੇ Diary farm ਦੇ ਸਾਰੇ ਵੱਛੀਆਂ ਦਾ ਰਿਕਾਰਡ ਹੈ ਇਹਨਾਂ ਕੋਲੇ, ਤੁਸੀਂ ਦੇਖ ਸਕਦੇ ਹੋ ਜਿੱਤੀਆਂ ਹੋਈਆਂ।
ਇਹ ਗਾਈਆਂ ਜਿਹੜੀਆਂ ਜਿੱਤੀਆਂ ਹੋਈਆਂ ਨੇ ਸਾਰੀਆਂ ਗਾਵਾਂ ਮੱਝਾਂ ਕਿਸੇ ਵੀ
ਇਹ ਇਹਨਾਂ ਦੀਆਂ ਜਿੱਤੀਆਂ ਹੋਈਆਂ ਨੇ ਇਹ ਕਿਸੇ ਵੀ ਅ, ਮੇਲੇ 'ਚ।
ਅਲੱਗ-ਅਲੱਗ ਸਾਰਾ ਕੁਝ ਲਿਖਿਆ ਹੋਇਆ ਹੈ ਵੀ ਕਿਹੜੇ ਸੰਨ ਚ ਕਿ- ਕਿਸ ਕੈਟਾਗਰੀ ਚ। ਅੱਗੇ ਇੱਧਰ ਹੈਗੇ ਨੇ ਪਿੱਛੇ ਉਹ ਯਾਰ।
ਅੰਦਰ ਫਾਰਮ 'ਚ ਪਹੁੰਚਣ ਤੋਂ ਪਹਿਲਾਂ ਪੂਰੀ ਪ੍ਰੋਟੈਕਸ਼ਨ ਵਰਤੀ ਜਾ ਰਹੀ ਹੈ।
ਉਹਦੀ ਪੜਨਾਨੀ ਆਪਣੀ ਵੱਛੀ ਦੀ
ਪੜਨਾ ਨਹੀਂ ਹੈ ਆਪਣੇ ਵਾਲੇ ਦੀ।
ਪੜਨਾਨੀ ਸ਼ਾਇਦ, ਖੜ ਜਾ, ਦੇਖਾਂਗੇ ਹਲੇ ਬਾਈ ਤੋਂ ਮੰਗਾਉਣੇ ਆ ਫੋਟੋ, ਫਿਰ ਵਿੱਚ ਆਪਾਂ ਕਰਾਵਾਂਗੇ।
ਅਸੀਂ ਫਾਰਮ 'ਚ ਬਾਈ ਹੋਰਾਂ ਦੇ 'ਚ ਐਂਟਰ ਕਰਤੇ। ਦੇਖੋ ਤੁਸੀਂ, ਪ੍ਰੋਟੈਕਸ਼ਨ ਅਸੀਂ ਪੂਰੀ ਵਰਤੀ ਹੈ ਕਿਉਂਕਿ ਕੋਈ ਵੀ ਬਿਮਾਰੀ ਅੰਦਰ ਜਾ ਸਕਦੀ ਹੈਗੀ।
ਓਏ ਇੱਕ ਪੰਜ ਤਿੰਨ ਨੰਬਰ ਗਾਂ ਲੈ ਕੇ ਆਈ।
ਉਹ ਕੱਟੀ ਖੁੱਲ ਕੇ ਆ ਗਈ ਵੀਰੇ।
ਬਾਈ ਹੋਰੇ ਲੈ ਕੇ ਆ ਰਹੇ ਨੇ। ਇਹ ਜਿਹੜੀ ਆਪਾਂ ਵੱਛੀ ਲੈਤੀ ਹੈ, ਇਹ ਇਹ ਮਾਂ ਹੈਗੀ ਇਹਨਾਂ ਦੀ। ਇਹ ਸੱਠ ਲੀਟਰ ਦੁੱਧ ਕੱਢਦੀ ਹੈਗੀ। ਹੁਣ ਬਾਈ ਦੱਸਣਗੇ ਸਾਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਨੀ ਰੋਡੇ, ਰੋਡੇ Diary farm ਤੋਂ।
ਸਤਿ ਸ਼੍ਰੀ ਅਕਾਲ ਜੀ।
ਇਹ ਬਾਈ ਜੀ ਨੂੰ ਅੱਜ ਇੱਕ ਵੱਛੀ ਦੇ ਰਹੇ ਆ ਬਹੁਤ ਟੌਪ ਦੀ। ਉਹ ਵੱਛੀ ਆਪ ਆਲ ਸਟਾਰ ਦੀ ਹੈਗੀ ਆ, world-wide ਸਾਇਰ ਦੇ। ਉਹਦੀ ਮਾਂ ਇਹ ਇਹ ਹੇਡਨ ਦੀ ਹੈ ਜੀ, ਤੇ ਨਾਨੀ ਪੈਨੀ ਮੇਕਰ ਦੀ ਸੀ ਜੀ।
ਠੀਕ ਹੈ ਜੀ।
ਉਸ ਤੋਂ ਉੱਤੇ ਪੜਨਾਨੀ ਐਚ ਐਫ ਇੱਕ ਸੌ ਤਿੰਨ ਦੀ ਸੀਗੀ। ਉਹਨੇ ਮੁਕਤਸਰ ਮੇਲੇ ਤੇ ਇਕਵੰਜਾ ਕਿਲੋ ਤਿੰਨ ਸੌ ਗ੍ਰਾਮ ਦੁੱਧ ਦੇ ਕੇ ਰਿਕਾਰਡ ਬਣਾਇਆ ਹੋਇਆ ਵਾ। ਹੁਣ ਇਹਦੀ ਮਾਂ ਦਾ ਤੀਜੇ ਸੂਏ ਸੱਠ ਕਿਲੋ ਤੋਂ ਉੱਪਰ ਦੁੱਧ ਤਿਆਰ ਆ ਜੀ। ਤੇ ਵੱਛੀ ਬਹੁਤ ਚੰਗੀ ਆ, ਉਹਦੀ ਵੀ ਕਪੈਸਿਟੀ ਉਮੀਦ ਕਰਾਂਗੇ ਪਹਿਲੇ ਸੂਏ ਪੰਜਾਹ ਕਿਲੋ ਤੋਂ ਉੱਪਰ ਦੁੱਧ ਦੇਊਗੀ। ਬਾਈ ਜੀ ਹੁਣ ਯਾਦ ਕਰਨ ਸਾਨੂੰ।
ਵੱਛੀ ਕਿੰਨੇ ਦਿਨਾਂ ਦੀ ਹੈ ਜੀ?
ਵੱਛੀ ਪੰਦਰਾਂ ਕੁ ਦਿਨ ਦੀ ਹੈ।
ਅੱਛਾ।
ਕੁੰਡੀ
ਬਾਈ ਹੋਰਾਂ ਦੇ ਫਾਰਮ ਦੇ ਤੁਸੀਂ ਹੋਰ ਬੱਚੇ ਨੂੰ ਦੇਖ ਸਕਦੇ ਹੋ।
ਉਹ ਰੱਸਾ ਨਹੀਂ ਜਿਹੜਾ ਛੋਟਾ ਰੱਸਾ ਲੈ ਕੇ ਆ, ਉਹ ਵੱਛੀ ਕੇ ਪਾਈਏ। ਆ ਜਾ ਉਰੇ ਆ ਪਹਿਲਾਂ।
ਇਹ ਹੈਗਾ ਸੌ ਗਾਈ ਦਾ ਫਾਰਮ ਹੈ ਬਾਈ ਹੋਰਾਂ ਕੋਲੇ।
ਭੇਜ ਦੇ ਗਾਂ ਬਈ, ਬਣ ਗਈ ਵੀਡੀਓ।
ਹਾਂਜੀ ਵੀਰ ਜੀ, ਇੱਕ ਵਾਰ ਮਾੜਾ ਜਿਹਾ ਲੈ ਲਾ ਸ਼ਾਟ ਜੇ ਖਾਣਾ।
ਉਰੇ ਆ ਮੇਰੇ ਕੋਲੇ ਆ। ਇੱਕ ਰੱਸਾ ਨਹੀਂ ਆਪਾਂ ਕੱਲ ਜਰਸੀ ਵੱਛੀ ਦੇ ਗਲ ਚ ਪਾਇਆ ਸੀ, ਉਹ ਜਿਹੜਾ ਹੁਣੇ ਸੁਬਾਹ ਖੋਲਿਆ ਵਾ।
ਹੁਣ ਆਪਣੀ ਮਾਂ ਕੋਲੇ ਲੈ ਕੇ ਜਾ ਰਹੇ ਨੇ। ਗਾਈ ਨਹੀਂ ਸੀ ਲੈਤੀ ਅਸੀਂ, ਇਕੱਲੀ ਵੱਛੀ ਲੈਤੀ। ਇਹ ਪੰਜ ਦਿਨਾਂ ਸੀਗੀ, ਪੰਜ ਦਿਨਾਂ ਸੀ ਜਦੋਂ ਅਸੀਂ ਬੁੱਕ ਕਰਾਤੀ ਸੀਗੀ,
ਆਪਾਂ ਦਵਾ ਕਿੱਦਣ ਦਿੱਤੀ ਸੀ ਇਹਨੂੰ? ਦੋ ਦਿਨ ਹੋ ਗਏ।
ਤੇ ਅੱਜ ਪੰਦਰਾਂ ਦਿਨਾਂ ਦੀ ਹੈ ਇਹ। ਉਹ ਇਹਦੀ ਮਾਂ।
ਆ ਵੀਰ ਨੂੰ ਫੜਾ ਦੇ ਫੋਨ।
ਬਸ ਕੋਈ ਨਾ, ਜਾਓ।
ਕੁੰਡੀ ਇੱਧਰ ਨੂੰ ਹੋ ਜਾ, ਫੋਟੋ ਖਿੱਚ ਲੈ ਇਹਨੂੰ।
ਥੋੜ੍ਹਾ ਜਿਹਾ ਦੁੱਖ ਤਾਂ ਹੋ ਰਿਹਾ ਕਿਉਂਕਿ ਮਾਂ ਤੇ ਧੀ ਵਿਛੜ ਰਹੀਆਂ ਨੇ, ਪਰ ਖੁਸ਼ੀ ਵੀ ਹੈ ਕਿ ਅਸੀਂ ਲੈ ਕੇ ਜਾ ਰਹੇ ਹਾਂ, ਪਰ ਅਸੀਂ ਵੀ ਇਹਨੂੰ ਪੂਰੇ ਪਿਆਰ ਨਾਲ ਪਾਲਾਂਗੇ।
ਖੋਲੋ ਬਈ ਡਾਲਾ।
ਖੋਲੋ ਡਾਲਾ ਜੀ।
ਛੱਡ ਦੇ ਬਈ, ਬਾਹਲਾ ਚੰਗਾਣਾ ਜੀ, ਫਿਰ ਐਵੇਂ ਦੂਜਿਆਂ ਦੇ ਮੂੰਹ ਮਾਰੂ।
ਹਟ ਜਾਓ, ਹਟ ਜਾਓ। ਭਾਈ ਦੀ ਓਏ ਪ੍ਰੋਟੈਕਸ਼ਨ।
ਪ੍ਰੋਟੈਕਸ਼ਨ।
ਗਾਂਧੀ
ਗੰਢ ਹੋਰ ਖੋਲ ਦੇਣੀ ਸੀਗੀ, ਹਾਂ ਲਿਆਂਦੀ ਕਰਾਉਣਾ ਕੀ ਸੀ ਇਹਦਾ।
ਇਹ ਖੋਲਣ ਵਾਲੀ ਵਾਲੇ ਬਾਥਰੂਮ ਕਰਨਾ ਹੋਣਾ। ਗੋਦੀ ਚੱਕੀ ਚੜਤੀ ਬਾਈ।
ਹਾਂ ਬਾਈ।
ਅਸੀਂ ਇੱਥੇ ਬਹਿ ਕੇ ਜਾਵਾਂਗੇ ਹੁਣ।
ਮੈਂ ਤਾਂ ਪਿੱਛੇ ਬੈਠੂੰ, ਆਪਾਂ ਦੋਨੇ ਪਿੱਛੇ ਬਹਿ ਜਾਂਗੇ।
ਹੈਂ? ਹਾਂਜੀ, ਤੂੰ ਪਰਮਲ ਪੂਰੇ ਬਈ ਚਲਾ
ਆਪਾਂ ਚੱਲਾਂਗੇ ਬੈਠਾ ਇਹਨੂੰ ਮੂਹਰੇ। ਹਾਂ,
ਕਰਤੀ ਮੂਰਤ।
ਚੰਗਾ ਹੋ ਗਿਆ ਸਾਨੂੰ।
ਅਜੇ ਉਹ ਥੱਲੇ ਕਰਦੇ, ਫਿਰ ਛੱਡ ਦਾਂਗੇ ਇੱਥੇ।
ਵਾਧਾ ਕਰਦੇ ਹੁੰਦੇ ਆ ਇਹਨੂੰ ਲਾ।
ਤੁਹਾਡੀ ਗਾਈਡੈਂਸ ਨਾਲ ਹੀ ਚੱਲਣਾ ਆਪਾਂ ਬਸ। ਵੀ ਤੁਸੀਂ ਇਹ ਲਾ ਲਓ ਵੀ ਇਹ ਫਾਰਮ ਹੈ ਜਿਹੜਾ, ਇਹਦੀ ਇੱਕ ਤੁਸੀਂ ਬ੍ਰਾਂਚ ਖੋਲਦੀ ਬਸ, ਸਿੱਧੇ ਸ਼ਬਦਾਂ 'ਚ ਤੁਹਾਨੂੰ ਗੱਲ ਦੱਸੀ ਹੈ ਨਾ।
ਮੈਂ ਤੁਹਾਨੂੰ ਸਾਰਾ ਡਿਟੇਲ ਨਾਲ ਦੱਸ, ਬਸ ਕੋਈ
ਠੀਕ ਹੈ ਜੀ,
ਬੇਫਿਕਰ ਹੋ ਜਾਓ ਬਾਈ, ਜਦੋਂ ਮਰਜ਼ੀ ਫੋਨ ਕਰੋ ਬਾਈ, ਮੈਂ ਵਿਹਲਾ ਹੀ ਹੁੰਦਾ ਤੁਹਾਨੂੰ।
ਚਲੋ ਬਾਈ, ਫਿਰ ਦ- ਦੁਬਾਰੇ ਮਿਲਦੇ ਹਾਂ, ਠੀਕ ਹੈ। ਬਹੁਤ ਬਹੁਤ ਧੰਨਵਾਦ।
ਓਕੇ ਵੀਰੇ, ਮਿਹਰਬਾਨੀ।
ਓਕੇ ਵੀਰੇ, ਚਲੋ।
ਮਾੜਾ ਗਾਹਾਂ ਛੱਡ ਲਾਂਗੇ, ਛੱਡ ਲਾ ਤਾਂ ਆਪਾਂ।
ਕਿਹੜੇ ਬੈਠੂ ਪਿੱਛੇ? ਅਸੀਂ ਥੋੜੀ ਦੇਰ ਤੱਕ ਪਹੁੰਚਣ ਵਾਲੇ ਹਾਂ ਜੀ। ਤੇ ਮੈਂ ਤੇ ਸੁਖਵਿੰਦਰ ਨੇ ਅਸੀਂ ਬੈਠੇ ਬੈਠੇ ਨੇ ਇਹਦਾ ਨਾਮ ਸੋਚਿਆਗਾ। ਨਾਮ ਅਸੀਂ ਰੱਖਤਾ ਗੰਗਾ। ਤੁਸੀਂ ਦੱਸੋ ਇਹਦਾ ਨਾਮ ਕਿਵੇਂ ਹੈ? ਗੰਗਾ, ਠੀਕ ਹੈ। ਦੇਖੋ, ਲੱਗਦੀ ਹੈ ਨਾ ਜਮਾ ਗੰਗਾ। ਗੰਗਾ, ਹੈਲੋ ਬੋਲੋ, ਹੈਲੋ ਹੈਲੋ ਬੋਲੋ।
ਗਾਹਾਂ ਕਰ ਦੇ ਗਾਹਾਂ।
ਵਿਆਹ ਵਾਲਾ ਕੰਮ ਹੀ ਹੋਇਆ ਪਿਆ ਜੀ, ਦੇਖ ਲਓ।
ਬਾਕੀ ਆ ਜਿਹੜਾ ਉਰੇ ਵਿਛਿਆ ਹੋਇਆ ਇਹ ਤਾਂ ਉੱਥੇ ਸੁੱਟ ਦਿਆਂਗੇ ਚੱਕ ਕੇ। ਆ ਤੈਹਾਂ ਅੰਦਰ
ਹੈਂ,
ਬੱਚੀ ਦੀ ਟੁੱਟੀ ਪੱਲੀ ਹੈ।
ਉਹ ਬੱਚੀ ਥੋੜੀ ਪਾਵਾਂਗੇ ਤੇ
ਤੈਂ ਆਹ ਚੀਜ਼ ਹੈ ਤੈਂ ਰੱਖ ਬਾਈ ਤੈਂ।
ਆਦਾ।
ਆ ਥੱਲੇ ਧਰ ਨੂੰ ਲਾ ਲੈਨੇ ਆ ਫਿਰ ਇਸੇ ਨਾਲ ਹੀ।
ਆਹੀ ਆਹੀ ਬਿਲ ਵਿਛਾਇਓਗਾ।
ਆ ਤਾਂ ਤੇਰੇ ਉਹ ਪਹਿਲਾਂ
ਇਹ ਤਾਂ ਕ- ਵਿਛਾਵਾਂਗੇ ਤਾਂ ਆਹ ਜਿਹੜੀ ਆ ਪਈ ਆ ਵਿਛਾ ਦਿਆਂਗੇ, ਇਹਦਾ ਸਾਂਭ ਦਿੰਨੇ ਆ।
ਥੱਲੇ ਬਥੇਰੀ ਵਸਾਈ ਪਈ ਆ।
ਨਾਲ ਲਾ ਕੇ ਬੱਚੀ ਨੇ ਤੇ ਉੱਤੇ ਸੁੱਟ ਲਗਾ।
ਆ ਆ ਫੜੀ
ਬੇਬੇ ਤੇ ਗੋਦੀ ਚੱਕ ਲੈਣੇ।
ਲੋ ਜੀ,
ਲੈ ਜਾ ਪਤੰਦਰੀ, ਲੈ ਜਾ ਫਿਰ।
ਆ ਜਾ।
ਲਾ ਬਈ, ਕਿਉਂ ਬਈ,
ਉਹ ਆ ਚੱਕੋ ਤੁਮੇ ਆ ਵਿਛਾ ਦੇ ਉੱਥੇ।
ਬੱਚਿਆਂ ਦਾ ਜੋੜਾ ਜੀ ਆ ਗਿਆ ਹੁਣ ਸਾਡੇ ਘਰ ਵਿੱਚ। ਦੇਖ, ਇਹ ਕਿਹੜੇ ਮਸਲਾ ਬਈ?
ਹਣਾ ਥੱਲੇ ਧਰ ਮੈਂ ਕਹਿੰਦਾ।
ਦੇਖ ਪਾ ਕਰਾ ਕਰਾ ਮਿੱਠਾ ਮੂੰਹ। ਵਾਹਿਗੁਰੂ ਸਤਨਾਮ ਮਹਾਰਾਜ।
ਮੁੰਡਾ ਇਹ ਤਾਂ ਚੜਦੀ ਆ ਲੈ।
ਚੱਲ ਕੋਈ ਨੀ, ਫਿਰ ਖਾ ਲੂਗੀ। ਦੇਖ ਚਾਂਦੀ ਸਾਰਾ ਬਾਹਮਣ ਵਾਲੇ ਕੰਮ ਵੀ ਪੂਰੇ ਕਰੇ ਨਜ਼ਰ ਟੋਕ ਤੋਂ। ਮਹਾਰਾਜ ਸੱਚੇ ਪਾਤਸ਼ਾਹ।
ਆ ਥੱਲੇ ਧਰ ਨੂੰ ਲਾ ਲੈਨੇ ਆ ਫਿਰ ਇਸੇ ਨਾਲ ਹੀ।
ਆਹੀ ਆਹੀ ਬਿੱਲ ਵਿਛਾਇਓਗਾ।
ਇਹ ਤਾਂ ਕ- ਵਿਛਾਵਾਂਗੇ ਤਾਂ ਆਹ ਜਿਹੜੀ ਆ ਪਈ ਆ।